ਦੀਆਂ 6 ਸੰਪਰਦਾਵਾਂ, 6 ਗੁਰਦੁਆਰਾ ਸਾਹਿਬ ਨੇ, ਜਿਨ੍ਹਾਂ ਵਿੱਚ ਇੱਕ ਗੁਰਦੁਆਰਾ ਸੰਗਤਸਰ ਪਿੰਡ ਰੋਮਾਣਾ ਚੱਕ ਮਜੀਠਾ ਵਿਖੇ ਪੈਂਦਾ ਹੈ। ਇਸ ਗੁਰਦੁਆਰੇ ਦਾ ਸਾਡਾ ਝਗੜਾ ਚੱਲ ਰਿਹਾ ਹੈ ਬਾਬਾ ਭਗਵਾਨ ਸਿੰਘ ਜਲੰਧਰ ਵਾਲਿਆਂ ਨਾਲ, ਤੇ ਪਿੰਡ ਦਾ ਜਿਹੜਾ ਮੌਜੂਦਾ ਮੁਖੀ ਆਪਣਾ ਸਰਪੰਚ ਹੈ ਪਰਮਿੰਦਰ ਸਿੰਘ ਹੈਪੀ, ਇਹ ਇਸ ਵਿੱਚ ਇੰਟਰਫੇਅਰ ਕਰ ਰਿਹਾ ਹੈ। ਅੱਜ ਇਹਨੇ ਕੀ ਕੀਤਾ ਵੀ ਸਾਡਾ ਸਟੇ ਹੋਇਆ ਹੈ, ਸਟੇਟਸ ਕੋ ਹੋਇਆ ਹੋਇਆ, ਇਹਨੇ ਅੱਜ ਕੰਧਾਂ ਟੱਪ ਕੇ, ਤਾਲੇ ਤੋੜ ਕੇ ਗੁਰਦੁਆਰੇ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਮਲਾ ਕੀਤਾ ਹੈ, ਜਿਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚ ਗਏ ਹਾਂ। ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਗਿਆ, ਪੁਲਿਸ ਆਈ ਹੈ, ਪਰ ਪੁਲਿਸ ਨੇ ਸਾਡੇ 'ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਰਾਜ਼ੀਨਾਮਾ ਕਰ ਲਓ, ਅੱਗੇ ਤੋਂ ਆਪਾਂ ਦੇਖ ਲਾਂਗੇ। ਪਰ ਆਪਾਂ ਉਸ ਗੱਲ ਨੂੰ ਨਹੀਂ ਮੰਨਦੇ। ਐਪਲੀਕੇਸ਼ਨ ਦਿੱਤੀ ਹੈ ਵੀ ਇਹਨਾਂ ਦੀ ਬਣਦੀ ਜੋ ਕਾਰਵਾਈ ਹੈ ਉਹ ਕੀਤੀ ਜਾਵੇ।
ਹੁਣ ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਪੁਲਿਸ ਕੋਲ ਕੇ ਐਪਲੀਕੇਸ਼ਨ ਲੈ ਕੇ ਤੇ ਜਿਹੜਾ ਪਰਮਿੰਦਰ ਹੈਪੀ ਆ ਉਹਨੂੰ ਅਰੈਸਟ ਕਰਕੇ ਲੈ ਕੇ ਗਏ ਨੇ। ਇੱਕ ਕੋਈ ਸਰਪੰਚ ਹੋਰ ਨੇ ਬੇਗੇਵਾਲ ਦੇ ਤੇ ਇੱਕ ਸਰਪੰਚ ਹੋਰ, ਜਿਹੜੇ ਬਾਹਰੋਂ ਬੰਦੇ ਆਏ ਆ, ਅਸਲੇ ਸਮੇਤ ਆਏ ਨੇ, ਤਾਲਾ ਤੋੜਿਆ, ਗੁਰਦੁਆਰੇ ਆਏ ਨੇ। ਉਹਨਾਂ 'ਚ ਦੋਵਾਂ ਤਿੰਨਾਂ ਨੂੰ ਲੈ ਗਈ ਆ, ਜਦ ਕਿ 30 35 ਜਾਣੇ ਬੰਦੇ ਸੀਗੇ ਬੀਬੀਆਂ ਸਮੇਤ, ਜਿਨ੍ਹਾਂ ਨੇ ਗੁਰਦੁਆਰੇ ਅੰਦਰ ਐਂਟਰੀ ਪਾਈ ਆ, ਆਏ ਹੈਗੇ।
ਬਾਬਾ, ਅਸਲਾ ਚ ਕਹਿ ਸਕਦੇ ਕੀ ਕੋਸ਼ਿਸ਼ ਅਸਲੇ ਵਿੱਚ ਇਹਨਾਂ ਨੇ?
ਇਹਨਾਂ ਤਿੰਨਾਂ ਚਾਰਾਂ ਜਾਣਿਆਂ ਕੋਲ ਤਾਂ ਪਿਸਟਲ ਸੀਗੇ, ਕਈਆਂ ਕੋਲ ਦਾਤਰ ਸੀਗੇ, ਗੰਡਾਸੇ ਸੀਗੇ। ਇਹਨਾਂ ਪਹਿਲਾਂ ਤਾਲਾ ਤੋੜਿਆ, ਫਿਰ ਅੰਦਰ ਵਾੜੇ ਆ, ਫਿਰ ਕੰਧਾਂ ਟੱਪੀਆਂ ਗਈਆਂ ਹੈਗੀਆਂ ਨੇ।
ਕੀ ਕੋਈ ਹੱਥੋਂ ਪਾਈ ਹੋਈ ਹੈ ਤੁਹਾਡੇ ਨਾਲ?
ਨਹੀਂ, ਹੱਥੋਂ ਪਾਈ ਨਹੀਂ ਹੋਈ, ਆਪਾਂ ਕਿਸੇ ਨਾਲ ਨਹੀਂ ਹੋਣ ਦਿੱਤੀ, ਆਪਣੇ ਸਿੰਘਾਂ ਨੂੰ ਸਮਝਾ ਕੇ ਰੋਕਿਆ। ਪਰ ਪ੍ਰਸ਼ਾਸਨ ਨੂੰ ਪਹਿਲਾਂ ਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ ਵਾ, ਉਹਨਾਂ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ ਆ। ਪਹਿਲਾਂ ਏਐਸਆਈ ਆਏ ਆ ਮੇਜਰ ਸਿੰਘ, ਉਹਨਾਂ ਤੋਂ ਬਾਅਦ ਜਿਹੜੇ ਹੈਗੇ ਆ ਐਸਐਚਓ ਜਿਹੜੇ ਆ ਕਰਮਪਾਲ ਹੁਣੀ ਆਏ ਆ। ਪਰ ਉਹਨਾਂ ਵੱਲੋਂ ਸਾਡੇ 'ਤੇ ਦਬਾਅ ਸੀਗਾ ਵੀ ਤੁਸੀਂ ਰਾਜ਼ੀਨਾਮਾ ਕਰ ਲਓ, ਅਸੀਂ ਫੇਰ ਕੱਲ੍ਹ ਬਹਿ ਕੇ ਕਰ ਲਾਂਗੇ ਜਾਂ ਕੁਛ ਕਰ ਲਾਂਗੇ। ਹੁਣ ਸਾਡੇ ਘਰ 'ਤੇ ਹਮਲਾ ਹੋਇਆ, ਪਰ ਪੁਲਿਸ ਕਾਰਵਾਈ ਕਰਨ ਤੋਂ ਥੋੜ੍ਹੀ ਬਹੁਤੀ ਆਨਾਕਾਨੀ ਕਰ ਰਹੀ ਆ।
ਹੁਣ ਤੁਹਾਨੂੰ ਕੀ ਲੱਗਦਾ ਪਿਆ?
ਮੈਨੂੰ ਲੱਗਦਾ ਵੀ ਦੇਖੋ ਕਿਤੇ ਨਾ ਕਿਤੇ ਇਹਨਾਂ ਅੰਦਰ ਕਿਸੇ ਪੋਲੀਟੀਕਲ ਬੰਦੇ ਦਾ ਦਬਾਅ ਆ, ਤਲਬੀਰ ਦਾ ਚੱਲ ਰਿਹਾ ਵਿੱਚ ਮਸਲਾ। ਮੈਨੂੰ ਲੱਗਦਾ ਵੀ ਥੋੜ੍ਹਾ ਬਹੁਤਾ ਨੂੰ ਟਰਕਾ ਕੇ ਅੱਗੇ ਪਿੱਛੇ ਕਰਨਗੇ ਤੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਜਾਂ ਤਾਂ ਪੁਲਿਸ ਪ੍ਰਸ਼ਾਸਨ ਹੋਏਗਾ, ਜਾਂ ਮੌਜੂਦਾ ਪਿੰਡ ਦਾ ਮੁਖੀ ਜਿਹੜਾ ਆਪਣਾ ਹੈਗਾ ਹੈਪੀ ਸਰਪੰਚ ਹੋਊਗਾ, ਤੇ ਜਾਂ ਫਿਰ ਪ੍ਰਸ਼ਾਸਨ ਨੂੰ ਕਿਹਾ ਜਾਏਗਾ। ਆਪਾਂ ਤੇ ਤੌਰ 'ਤੇ ਸਿੱਧੇ ਤੌਰ 'ਤੇ ਐਪਲੀਕੇਸ਼ਨ ਸਾਰਿਆਂ ਨੂੰ ਇਤਲਾਹ ਕੀਤੀ ਹੈ, 112 'ਤੇ ਕਾਲ ਵੀ ਕੀਤੀ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀਆਂ ਕੰਧਾਂ ਟੱਪੀਆਂ ਗਈਆਂ, ਤਾਲੇ ਤੋੜੇ ਗਏ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਹੋ ਸਕਦੀ। ਜਦ ਕਿ ਅੱਜ ਤੋਂ 6 ਕੁ ਮਹੀਨੇ ਪਹਿਲਾਂ ਪਰਮਿੰਦਰ ਹੈਪੀ ਨੇ ਮੈਨੂੰ ਫੋਨ 'ਤੇ ਆਡੀਓ ਮੇਰੇ ਕੋਲ ਹੈ, ਗੁਰਦੁਆਰੇ ਧੱਕੇ ਨਾਲ ਮਹਾਰਾਜ ਸਰੂਪ ਖੜ੍ਹਨ ਦੀ ਧਮਕੀ ਵੀ ਦਿੱਤੀ। ਉਹ ਮੈਂ ਔਨ ਰਿਕਾਰਡ ਡੀਐਸਪੀ ਨੇ ਰਿਕਾਰਡਿੰਗ ਵੀ ਭੇਜੀ, ਉਹਨਾਂ ਨੇ ਆ ਕੇ ਮੌਕੇ 'ਤੇ ਉਹਨਾਂ ਨੂੰ ਕੀਤਾ ਵੀ। ਚਲੋ ਇਹ ਗੱਲ ਮੁੜ ਕੇ ਨਹੀਂ ਹੋਈ, ਪਰ ਉਹਦੇ ਮਨ ਦੀ ਜਿਹੜੀ ਮਨਸ਼ਾ ਕਿਸੇ ਵੇਲੇ ਤੁਹਾਡਾ ਨੁਕਸਾਨ ਕਰ ਸਕਦਾ, ਤੁਹਾਡਾ ਮਾਲੀ ਨਾਲ ਜਾਨੀ ਨਾਲ ਨੁਕਸਾਨ ਕਰ ਸਕਦਾ ਪਰਮਿੰਦਰ ਹੈਪੀ।
ਜੇ ਬਾਕੀ ਬੰਦੇ ਗ੍ਰਿਫਤਾਰ ਨਹੀਂ ਕਰਦੇ ਬਾਬਾ ਜੀ ਫੇਰ?
ਫਿਰ ਆਪਾਂ ਆਪਣੀ ਜਥੇਬੰਦੀਆਂ ਨੂੰ, ਸ਼੍ਰੋਮਣੀ ਕਮੇਟੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਲੈ ਕੇ ਧਰਨਾ ਲਾਵਾਂਗੇ।
ਠੀਕ ਹੈ।
ਜੇ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਸ ਗੱਲ ਦਾ ਪੂਰਾ ਵਿਰੋਧ ਕਰਾਂਗੇ, ਕਿਉਂਕਿ ਅਸੀਂ ਬਾਰ-ਬਾਰ ਇਸ ਚੀਜ਼ ਦਾ ਬਰਦਾਸ਼ਤ ਨਹੀਂ ਕਰਦੇ। ਜੇ ਸਟੇ ਆਪਣਾ ਕੋਰਟ ਦਾ ਸਟੇ ਨੂੰ ਆਰਡਰ ਨਹੀਂ ਮੰਨਦੀ ਪੁਲਿਸ, ਪ੍ਰਸ਼ਾਸਨ ਨਹੀਂ ਮੰਨਦਾ, ਇਹ ਨਹੀਂ ਮੰਨਦੇ ਹੈਗੇ, ਫਿਰ ਤਾਂ ਦੁਨੀਆ 'ਤੇ ਕੋਈ ਫਾਇਦਾ ਨਹੀਂ, ਕੋਈ ਸਟੇ ਕਰਾਉਣ ਦਾ ਫਾਇਦਾ ਨਹੀਂ ਹੈਗਾ। ਮੇਰੀ ਅਪੀਲ ਹੈ ਕਿ ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਾਂ ਕਿ ਮੁੜ ਕੇ ਅੱਜ ਤੋਂ ਬਾਅਦ ਇਹੋ ਜਿਹੀ ਘਟਨਾ ਨਾ ਹੋ ਸਕੇ।
ਠੀਕ ਹੈ ਜੀ।
ਅੱਜ ਅਸੀਂ ਇੱਥੇ ਗੁਰਦੁਆਰਾ ਸੰਗਤਸਰ ਸਾਹਿਬ ਆਏ ਸੀਗੇ ਤੇ ਦੋ ਧਿਰਾਂ ਦਾ ਮਸਲਾ ਸੀਗਾ ਤੇ ਉਹਨਾਂ ਦੀ ਸ਼ਿਕਾਇਤ ਸੀਗੀ ਵੀ ਕੁਝ ਬੰਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੰਧ ਟੱਪ ਕੇ ਆ ਗਏ ਸੀਗੇ। ਉਸ ਸੰਬੰਧੀ ਲਿਖਤੀ ਸ਼ਿਕਾਇਤ ਡਿਪਟੀ ਸਾਹਿਬ ਨੂੰ ਦੇ ਦਿੱਤੀ ਗਈ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਬੰਦਿਆਂ ਤੇ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਮਾਲ ਰਿਕਾਰਡ 'ਚ ਆਪਣਾ ਹੋਇਆ ਐਂਟਰੀ, ਉਹ ਆਪਾਂ ਰਿਕਾਰਡ ਚੈੱਕ ਕਰਕੇ ਉਹਨਾਂ ਨੂੰ ਦੱਸ ਦਾਂਗੇ।
ਇਹ ਪਿੰਡ ਰਮਾਣਾ ਚੱਕ ਵਿਖੇ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਦੇ ਜਿਹੜਾ ਕੋਈ ਵਿਵਾਦ ਹੋਇਆ ਸੀਗਾ, ਉਸ ਸੰਬੰਧ ਦੇ ਵਿੱਚ ਸਾਨੂੰ ਪਤਾ ਲੱਗਾ ਵਾ, ਬਾਬਾ ਜੀ ਸਤਿੰਦਰ ਸਿੰਘ ਹੁਣਾਂ ਵੱਲੋਂ ਜਿਹੜੀ ਆ ਉਹ ਸਾਨੂੰ ਐਪਲੀਕੇਸ਼ਨ ਜਿਹੜੀ ਦਿੱਤੀ ਗਈ ਕਿ ਦੂਸਰੀ ਪਾਰਟੀ ਵੱਲੋਂ ਇੱਥੇ ਜਿਹੜਾ ਹੈਗਾ ਵਾ ਉਹ ਨਜਾਇਜ਼ ਤੌਰ 'ਤੇ ਜਿਹੜੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੋ ਹੁਣ ਅਸੀਂ ਮੌਕੇ 'ਤੇ ਆਏ ਆ ਤੇ ਇਹਨਾਂ ਦੇ ਹੈਗੇ ਆ ਜਿਹੜੀ ਐਪਲੀਕੇਸ਼ਨ ਸਾਨੂੰ ਦੇ ਦਿੱਤੀ ਹੈ, ਜੋ ਬਣਦੀ ਆ ਉਹ ਕਾਰਵਾਈ ਕਰਨ ਲੱਗੇ ਤੇ ਜੋ ਸਟੇਟਸ ਸੀਗਾ ਉਹਦੇ ਮੁਤਾਬਕ ਹੀ ਰਹੂ।
ਸਰ, ਦੂਜੀ ਪਾਰਟੀ ਕਿੱਥੋਂ ਦੀ ਹੈ ਜੀ, ਕਿਹੜੀ ਹੈ?
ਇਹ ਪਿੰਡ ਰਮਾਣਾ ਚੱਕ ਦੇ ਨੇ ਵਸਨੀਕ ਨੇ।
ਤੇ ਸਰ, ਇਹਨਾਂ ਦਾ ਇੱਕ ਦੋਸ਼ ਹੈ ਵੀ ਹੈ ਕਿ ਜੀ ਇਹ ਕੰਧਾਂ ਟੱਪ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਨੇ ਤੇ ਹੱਥ 'ਚ ਹਥਿਆਰ ਲਏ ਸੀ।
ਹਾਂ, ਇਹ ਸਾਰਾ ਵੈਰੀਫਾਈ, ਇੱਥੇ ਕੈਮਰੇ ਲੱਗੇ ਨੇ ਜੀ, ਸਾਰੀ ਜਿਹੜੀ ਐਵੀਡੈਂਸ ਉਹ ਅਸੀਂ ਲਵਾਂਗੇ।
ਤੇ ਕੀ ਕਾਰਵਾਈ ਜੇ ਜਿਹੜਾ ਦੋਸ਼ੀ ਪਾਇਆ ਜਾਏਗਾ, ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਉਹਦੇ 'ਚ ਜੀ ਇਹਨਾਂ ਨੇ ਐਪਲੀਕੇਸ਼ਨ ਸਾਨੂੰ ਦੇ ਦਿੱਤੀ ਆ, ਉਹਦੇ ਮੁਤਾਬਕ ਜਿਹੜੇ ਵੀ ਜੁਰਮ ਬਣਦੇ ਹੋਏ ਉਹਨਾਂ ਤਹਿਤ ਕਾਰਵਾਈ।